ਘਬਰਾਇਆ ਪੰਚਾਇਤ ਨਿਬੇੜਦੇ ਨਿਬੇੜਦੇ ਦਾ।
ਕਿਉਂ ਤੇਰਾ ਕਾ ਚੱਤ ਘਬਰਾਉਣ ਲੱਗ ਗਿਆ ਓਏ? ਹੈ
ਐ ਦੇਖਾ ਮੈਂ ਆਧਾਰ ਕਾਰਡ ਤਾਂ ਸਾਡੇ ਲਈ ਵੀ ਲੈ ਕੇ ਜਾਂਦੀਆਂ ਨੇ।
ਭਰਜਾਈ
ਓਏ ਹੋਰ ਹੁਣ ਕੰਜੇ ਦਾ ਨਵਾਂ ਹੀ ਟਟਵੈਰ ਖੜਾ ਹੋ ਗਿਆ ਇਹ।
ਇੱਥੇ ਬਹਿ ਜਾ, ਕਿਸੇ ਨੂੰ ਹੱਥ ਦੇ ਸਾਗਾ, ਐਡੀ ਦੂਰ ਕਿੱਥੇ ਜਾਵਾਂਗੇ ਤੁਰ ਕੇ ਹੈ?
ਐ ਨਾ ਦਮ ਨਿਕਲ ਗਿਆ ਓਏ।
ਆ ਕਿੰਨੀ ਕੁ ਵਾਰ ਜਾਂਦੀ ਆ ਮਹੀਨੇ 'ਚ?
ਉਹ ਹੁਣ ਪੇਕੇ ਜਾ ਕੇ ਆ ਦੋ ਵਾਰੀ ਇੱਧਰ ਉੱਧਰ ਤਾਂ ਜਾਂਦੀ ਨੇ।
ਹੈ ਦੋ ਵਾਰ ਪੇਕੇ। ਅੱਛਾ, ਜਦੋਂ ਦੋ ਵਾਰ ਪੇਕੇ ਗਈ ਆ ਉਦੋਂ ਆਧਾਰ ਕਾਰਡ ਲੈ ਕੇ ਗਈ ਆ ਨਾਲ ਹੈ?
ਹੋਰ ਕੰਜਰ ਦਾ
ਆਉਣ ਆਉਣ ਲੱਗੇ ਮਤਲਬ ਰੰਗ ਢੰਗ ਕੀਤੇ ਉਹਦੇ ਜਦੋਂ ਵਾਪਸ ਆਈ ਐ।
ਐ ਹੁਣ ਮੈਨੂੰ ਕੀ ਪਤਾ ਰੰਗ ਢੰਗ ਦਾ ਯਾਰ। ਹੈ ਮੈਂ ਤੈਨੂੰ ਐ ਕਹਿਣਾ, ਮੈਂ ਕਿਹਾ ਸਰਕਾਰ ਨੇ ਸਹੂਲਤ ਤਾਂ ਵਧੀਆ ਦਿੱਤੀ ਸੀ ਵੀ ਭਾਈ ਬੱਸਾਂ ਦੇ ਕਿਰਾਏ ਫ੍ਰੀ ਹੋ ਗਏ, ਪਰ ਮੇਰੇ ਸਾਲ ਦਾ ਇਹ ਨਹੀਂ ਪਤਾ ਸੀ ਸਰਕਾਰ ਨੂੰ ਵੀ ਇਹ ਪੈਂਤਰਾ ਪੁੱਠਾ ਪੈ ਜੂ।
ਅੱਛਾ ਹਾਂ ਹਾਂ, ਇਹ ਇਹ ਤੈਨੂੰ ਮੈਂ ਦੱਸਦਾ ਭਾਗੂਆ ਕੀ ਗੱਲ ਐ। ਇਹ ਕਰਦੇ ਨੇ ਸਰਵੇ, ਆਧਾਰ ਕਾਰਡ ਕਿਉਂ ਵਰਤਦੇ ਨੇ? ਵੀ ਇਹ ਐ ਦੇਖਣਗੇ ਦੁਨੀਆ ਤੇ ਕਿੰਨੇ ਲੁੱਚੇ ਬੰਦੇ ਨੇ, ਕਿੰਨੇ ਗਲਤ ਕੰਮ ਕਰਦੇ ਨੇ ਆਧਾਰ ਕਾਰਡ ਦੇ ਸਿਰ ਤੇ। ਇਹ ਤਾਂ ਕਰਕੇ ਆਧਾਰ ਕਾਰਡ ਲਿਆ ਜਾਂਦਾ। ਸਾਰਾ ਡਾਟਾ ਕੀ ਹੁੰਦਾ ਉਹ ਉਹਦੇ ਕੋਲ ਜਾਂਦਾ ਸਰਕਾਰ ਕੋਲ।
ਹੁਣ ਤੈਨੂੰ ਮੇਰੀ ਗੱਲ ਸੁਣ ਲੈ, ਕੱਲਾ ਮੇਰੇ ਸਾਲ ਦਾ ਹੁਣ ਆਪਾਂ ਨੂੰ ਤਾਂ ਅਨਪੜ੍ਹਾ ਬੰਦੇ ਨੂੰ ਆਇਆ ਵੀ ਆਧਾਰ ਕਾਰਡ ਕੱਲਾ ਬੱਸ 'ਚ ਵਰਤਿਆ ਜਾਂਦਾ ਹੈ, ਪਰ ਹੁਣ ਐ ਕੀ ਪਤਾ ਵੀ ਭਾਈ ਇਹ ਕਿੱਥੇ ਕਿੱਥੇ ਵਰਤਿਆ ਜਾਂਦਾ
ਆ ਹਾਂ, ਇਹ ਤਾਂ ਬਹੁਤ ਥਾਵਾਂ ਤੇ ਵਰਤਦੇ ਨੇ ਮੇਰਾ ਵੀਰਾ, ਬਹੁਤ ਥਾਵਾਂ ਤੇ।
ਹੈ। ਆਹ ਕੰਜਰ ਦੇ ਹੋਟਲ ਜਿਹੜੇ ਮਹਾ ਮੇਰੇ ਸਾਲ ਦੇ ਡੀਪੂ ਵਾਲੀ ਨਹੀਂ ਲਾਈਨ ਲੱਗ ਲੱਗੀ ਹੁੰਦੀ ਹੈ।
ਹੱਲ ਕਲ ਜੁੱਗਾ ਭਾਈ, ਨਵੇਂ ਨਵੇਂ ਤਰੀਕੇ ਕਮਾਈਆਂ ਕਰਨ ਦੇ ਸਾਧਨ ਨਵੇਂ ਨਵੇਂ, ਕੋਈ ਆਉਂਦਾ ਹੀ ਨਹੀਂ ਮੇਰਾ ਸਾਲਾ ਹੈ ਇੱਥੇ ਬੈਠਿਆ ਸਾਧਨ ਨਵੇਂ ਨਵੇਂ।
ਗੱਲ ਤਾਂ ਫਸ ਗਈ ਕੰਜਰ।
ਭਰਜਾਈ ਦਾ ਕਿਵੇਂ ਕਹਿੰਦਾ ਤੀ?
ਓਏ ਓਰੇ ਆ ਬੱਲੇ ਵਾਲਿਆ, ਓਰੇ
ਹੋਰ ਤਾਇਆ,
ਅਰੇ ਆ ਜਾ, ਇਹ ਮਾਂ ਦੇ ਕੰਨ ਮਰੇ ਤੇਰੀ ਦਾ ਇੱਧਰ ਹੀ ਖੜਾ ਬੋਲੀ ਜਾਂਦਾ।
ਹੋਰ ਬਈ ਕਿਵੇਂ ਹੋ ਤਾਇਆ?
ਮਜ਼ਾ ਛੱਡ ਕੇ ਆ ਓਏ ਸਾਨੂੰ ਘਰ ਤੱਕ।
ਕੀ ਹੋ ਗਿਆ?
ਓਹੋ ਉਹ ਨਹੀਂ ਹੋ ਗੇਲੇ ਦਾ ਮੁੰਡਾ ਹੌਂਕੇ ਗਲੇ ਦਾ ਉਹਦਾ ਨਵੀੜ ਕੇ ਆਇਆ ਕੰਜਰ ਦੇ ਦਾ।
ਇੱਧਰ ਕਿੱਧਰ ਫਿਰਦੇ ਹੋ ਤੁਸੀਂ? ਹਾਂ ਹਾਂ ਹਾਂ, ਕਿਉਂ, ਉਹਨੂੰ ਕੀ ਹੋ ਗਿਆ?
ਉਹਨੂੰ ਕਾਲੂ ਹੋਇਆ, ਉਹਦੀ ਘਰ ਵਾਲੀ ਨੂੰ ਹੋ ਗਿਆ।
ਕਾਹਨੂੰ ਹੋ ਗਿਆ ਮੇਰੇ ਸਾਲਿਓ, ਜਿਹੜੇ ਤੁਸੀਂ ਆਪ ਘਰੇ ਲੱਤਾਂ ਏਸੀ ਕਣੀ ਕਰਕੇ ਪਏ ਨਾ, ਤੀਵੀਂ ਨੂੰ ਭੇਜਦੇ ਨੇ ਵੀ ਜਾ ਤੂੰ ਹੀ ਬਿਜਲੀ ਦਾ ਬਿੱਲ ਭਰਿਆ, ਤੂੰ ਸੌਦਾ ਲਿਆ, ਤੂੰ ਸਾਰਾ ਕੁਝ ਕਰਿਆ।
ਕਮਾਲ
ਜਿਹੜਾ ਆਧਾਰ ਕਾਰਡ ਤੁਸੀਂ ਐ ਕਹਿੰਦੇ ਵੀ ਫ੍ਰੀ ਜਾਊ ਫ੍ਰੀ ਆਊ, ਉਹਨੇ ਕਰੇ ਜਣਾ
ਓ ਚੱਲ ਹੋ ਜਾ ਕਰਦੀ ਐ।
ਕਮਾਲ ਹੋ ਗਈ ਯਾਰ, ਇਹਦਾ ਗੱਲ ਦਾ ਵੀ ਨਹੀਂ ਪਤਾ ਸਾਨੂੰ ਤਾਂ ਕੋਈ।
ਪਤਾ ਕਿਉਂ ਨਹੀਂ ਮੇਰੇ ਵਾਲਾ ਇੱਥੋਂ ਜਾਇਆ ਕਰੇ ਵੀ ਮੈਂ ਬਿੱਲ ਭਰਨ ਜਾਂਦੀ, ਆਪ ਕਹਿੰਦੇ ਕਿ ਤੂੰ ਬਿੱਲ ਭਰਿਆ ਤਾਂ ਦਸ ਰੁਪਏ ਬਚ ਜਾਣਗੇ।
ਹਾਂ,
ਵਾਹ,
ਉੱਥੇ ਕਹਾ ਤੈਨੂੰ ਪਤਾ ਹੀ ਹੈ ਕਿੱਥੇ ਬਿੱਲ ਭਰਦੀ ਦੀ ਅਗਲੀ
ਅੱਛਾ ਜੀ,
ਆਧਾਰ ਕਾਰਡ ਦੀ ਦੁਰਵਰਤੋਂ ਕਰਦੀ ਦੀ ਹੈ। ਇਹ ਸਾਰੀ ਗਲਤੀ ਆ ਉਹਦੇ ਘਰ ਵਾਲੇ ਦੀ ਬਈ,
ਹੈ।
ਦੁਰਵਰਤੋਂ ਕਿਵੇਂ?
ਦੁਰਵਰਤੋਂ ਕਰਦੀ ਦੀ। ਹੁਣ ਤੈਨੂੰ ਕੀ ਕਹਾਂ, ਤੂੰ ਜਵਾਖਾਂ ਵਰਗਾ ਸਾਡੇ ਯਾਰ ਹੈ।
ਤੂੰ ਮੇਰੀ ਗੱਲ ਸੁਣ ਲੈ ਓਏ, ਤੂੰ ਵੀ ਤੇਰੀ ਵਿਆਹ ਬਰਿਆ, ਤੂੰ ਵੀ ਤੇਰੀ ਘਰ ਵਾਲੀ ਦੇ ਆਧਾਰ ਕਾਰਡ ਜਾ ਲੈ ਕੇ ਰੱਖ ਲੈ ਪਰਾਂ।
ਹਾਂ,
ਉਹ ਸਾਡੇ ਵਾਲੇ ਨਹੀਂ ਜਾਂਦੇ ਜੁੰਦੇ ਹੈਗੇ ਕਿਤੇ।
ਆਹੋ
ਸੌਦਾ ਸੁਦਾ ਆਪੇ ਲਿਆਉਣਾ।
ਸੌਦਾ ਮੈਂ ਤਾਂ ਆਪੇ ਲਿਆਉਣਾ।
ਇਹ ਤਾਂ ਮੇਰੇ ਸਾਲੇ ਦਾ ਉਹਨੂੰ ਤੋਰਦਾ ਤੀ, ਦੂਏ ਦਿਨ ਕਹਿੰਦਾ ਹੁੰਦੀ ਬੱਸ ਤੇ ਜਾਨੀ ਆ ਸੌਦਾ ਲੈਣ, ਫਲਾਨੀ ਥਾਂ ਤੇ ਜਾਨੀ ਆ ਸੌਦਾ ਪੱਤਾ ਲੈਣ
ਅੱਛਾ ਜੀ,
ਚੱਲ ਐ ਕਰ ਓਏ, ਛੱਡ ਕੇ ਅਮਨ ਘਰ ਘਰ
ਬਈ ਹੈ। ਹੋਰ
ਛੱਡ ਆਉਣਾ ਛੱਡ ਆਉਣਾ।
ਤੱਕ।
ਲੈ ਸਾਨੂੰ ਤਾਂ ਪਤਾ ਵੀ ਨਹੀਂ ਗੱਲ ਦਾ।
ਉਹਨੂੰ ਕੀ ਪਤਾ ਲੱਗਦਾ ਮੇਰੇ ਸਾਲਿਓ, ਉਹਨੂੰ ਨਹੀਂ ਪਤਾ ਲੱਗਦਾ ਇਹਦਾ।
ਕੱਲ ਕਾਹਨੂੰ ਰੌਲਾ ਪਾਉਣਾ, ਇੱਜ਼ਤ ਹੈ ਕਿਸੇ ਦੀ।
ਜਦੋਂ ਮੇਰੇ ਵਰਗੇ ਬੜੇ ਬੰਦੇ ਨੇ ਪੰਚਾਇਤ ਨਿਬੇੜਨਾ ਪਤਾ, ਉਦੋਂ ਪਤਾ ਲੱਗਦਾ ਹੈ।
ਗੱਲ ਤੇਰੀ ਸਹੀ ਆ ਤਾਇਆ।
ਫਿਰ ਸਾਡੇ ਹਾੜੇ ਕੱਢਦੇ ਨੇ ਉੱਥੇ ਲੈ ਆ ਜਾ।
ਇਹ ਆਧਾਰ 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 ਕਾਰਡ ਜਿਹੜਾ ਤਾਂ ਵੱਡੜੇ ਹੋ ਗਿਆ ਕੰਮ ਹਨਾ ਇਹ।
ਇਹ ਤਾਂ ਮੈਨੂੰ ਐ ਲੱਗਦਾ ਵੀ ਮੇਰੇ ਸਾਲਾ ਦਮੂਖ ਤੋਂ ਭੈੜਾ ਹੋ ਗਿਆ ਭਾਈ। ਦਮੂਖ ਤਾਂ ਬੰਦੇ ਨੇ ਇੱਕ ਵਾਰੀ ਮਾਰਦੀ ਆ ਮਾਰਦੇ।
ਬਹਿ ਗਏ।
ਆ ਜਿਹਦੇ ਕੋਲੇ ਆਧਾਰ ਕਾਰਡ ਦਾ ਵਰਤਦੇ ਨੇ, ਇਹਦਾ ਰੋਜ਼ ਮਾਰਦੇ ਨੇ।
ਹਾਂ, ਸਹੀ ਗੱਲ ਆ।
ਹੈ ਨਾ ਇਹਦੇ ਬਿਨਾਂ ਸਰੇ ਨਾ ਭਾਈ, ਨਾ ਸਰੇ ਹੈ ਸਰਦਾ ਵੀ ਨਹੀਂ।
ਹਾਂ, ਨਾ ਵੀ ਸਰਦਾ ਨਹੀਂ ਇਹਦੇ ਬਿਨਾਂ।
ਇੱਕ ਦੋ, ਉਹ ਕਿੰਨੇ ਕੁ ਪੈਸੇ ਚਾਹੀਦੇ ਨੇ?
ਦੇ ਦਿਓ ਸੱਤ ਅੱਠ ਹਜ਼ਾਰ, ਸੱਤ ਅੱਠ ਹਜ਼ਾਰ ਕ ਦੇ ਦਿਓ।
ਹੈਂ, ਇੰਨਾ ਕੀ ਕਰਨਾ ਤੈਂ?
ਕਿਉਂ, ਸੂਟ ਲੈ ਕੇ ਆਉਣੇ ਆ ਸਾਰਿਆਂ ਦੇ, ਇੰਨੇ ਕੁ ਤਾਂ ਲੱਗ ਹੀ ਜਾਣਗੇ।
ਇੰਨਾ ਕਿ ਤਾਂ ਲੈ ਫੜ, ਦਸ ਹਜ਼ਾਰ ਆ ਪੂਰਾ।
ਦਸ ਹਜ਼ਾਰ ਬਾਹਲਾ ਨਹੀਂ?
ਕੋਈ ਨਾ, ਲੋੜ ਪੈ ਜਾਂਦੀ ਹੁੰਦੀ ਹੈ ਫਿਰ, ਕਿੱਥੇ ਫੋਨ ਕਰਦੀ ਫਿਰੇਂਗੀ ਮੈਨੂੰ।
ਤੁਸੀਂ ਐਂ ਕਰੋ, ਤੁਸੀਂ ਸਰਬੀ ਦੀਦੀ ਨੂੰ ਫੜਾ ਦਿਓ।
ਤੂੰ ਫੜ ਲਗਾ।
ਉਹ ਨਹੀਂ, ਤੁਸੀਂ ਦੀਦੀ ਨੂੰ ਫੜਾਇਓ ਪੈਸੇ।
ਮੇਰੀ ਗੱਲ ਸੁਣ, ਆ ਫੜ ਦੋ ਹਜ਼ਾਰ ਰੁਪਏ, ਰੱਖ
ਹਾਂ, ਕਿਉਂ?
ਰੱਖ ਲੈ, ਲੋੜ ਪੈ ਜਾਂਦੀ ਹੈ।
ਨਹੀਂ ਹੈਗੇ ਤਾਂ ਹੈ ਸਾਡੇ ਕੋਲ।
ਉਹ ਇਹ ਬੁੜੀਆਂ ਯਾਰ ਇਹ ਪੈਸੇ ਦਵਾਉਣਗੇ ਤੈਨੂੰ ਸੂਟ, ਮੈਨੂੰ ਪਤਾ ਤੇਰੇ ਪਸੰਦ ਨਹੀਂ ਆਉਣੇ, ਆਪਦੇ ਹਿਸਾਬ ਨਾਲ ਲੈ ਲਈ।
ਮੈਂ ਵੱਖਰੀ ਇਹਨਾਂ ਨਾਲ, ਜੇ ਸੂਟ ਇਹ ਪਾਉਣਗੇ ਉਹ ਜਿਹੇ ਮੈਂ ਖਰੀਦ ਲੂੰਗੀ ਉੱਥੇ।
ਉਹ ਮੈਨੂੰ ਪਤਾ ਨਹੀਂ ਪਸੰਦ ਆਉਣਗੇ ਤੈਨੂੰ, ਮੈਨੂੰ ਪਤਾ।
ਨਾ ਕੋਈ ਗੱਲ ਨਹੀਂ।
ਉਹ ਫੜ ਲੈ ਕੋਈ ਨਾ, ਫਿਰ ਲੋੜ ਤਾਂ ਪੈ ਜਾਂਦੀ ਐ।
ਨਹੀਂ ਮੈਂ ਨਹੀਂ, ਉਹ ਨਹੀਂ, ਤੁਸੀਂ ਰੱਖ ਲਓ।
ਉਹ ਯਾਰ ਤੂੰ ਫੜ ਲੈ ਬਸ, ਆ ਫੜਾ ਦੇ ਮੈਨੂੰ ਅੱਠ ਹਜ਼ਾਰ। ਨਾਲ ਟਾਈਮ ਨਾਲ ਮੁੜਿਓ, ਠੀਕ ਹੈ?
ਨਾ, ਅਸੀਂ ਤਾਂ ਫਿਲਮ ਦੇਖ ਕੇ ਆਵਾਂਗੇ, ਫਿਲਮ ਦੇਖ ਕੇ ਆਵਾਂਗੇ ਅਸੀਂ ਤਾਂ।
ਹੈਂ, ਬੁੜੀਆਂ ਨਾਲ ਕੀ ਫਿਲਮ ਦੇਖेंगे, ਆਪਾਂ ਚੱਲਾਂਗੇ ਇਕੱਠੇ, ਨਾਲੇ ਖੂਨ ਵਾਲੀਆਂ ਟਿਕਟਾਂ ਲਵਾਂਗੇ ਆਪਾਂ ਦੋਵੇਂ।
ਹਮ, ਆਹੋ ਦਿਖਾਈ ਖੜੇ ਤੁਸੀਂ ਤਾਂ ਜੋੜਾ ਮੋੜ।
ਤੈਨੂੰ ਕਾਹਨੂੰ ਨਹੀਂ ਦਿਖਾਈ ਮੈਂ ਕਦੇ।
ਹੂੰ
ਹਾਂ
ਬਾਈ ਵੈਸੇ ਇੱਕ ਗੱਲ ਤਾਂ ਸਹੀ ਕਹਿੰਦਾ ਪਾਡਾ।
ਕੀ ਸੜੀ ਹੋਈ ਗੱਤੜੇ ਚ ਮਾਰੂ ਤੈਨੂੰ ਮੁੱਕੀ ਸੜੀ ਹੋਈ ਤੇ ਮੈਂ
ਐ ਮਾਰ ਦਿਓ, ਜੇ ਦੰਦੀ ਵੱਡੀ ਹੁੰਦੀ ਅਗਲਾ ਜ਼ਹਿਰਵਾ ਕਰ ਦੂੰ।
ਬਹਿ ਜਾ ਵੱਡੀ ਤਾਂ ਨਹੀਂ ਆ।
ਸਾਰਿਆਂ ਦੇ ਸੂਟ ਲਿਖ ਲਏ, ਦੋਨਾਂ ਮਾਮਿਆਂ ਦੇ ਲਿਖ ਲਏ, ਮਾਮੀਆਂ ਦੇ ਲਿਖ ਲਏ, ਭੂਆ ਦਾ ਲਿਖ ਲਿਆ, ਮਾਸੀ ਦੇ ਵੀ ਲਿਖ ਲਏ, ਚਾਚਿਆਂ ਦੇ ਵੀ ਲਿਖ ਲਏ, ਸਾਰਿਆਂ ਦੇ ਲਿਖ ਲਏ।
ਭੂਆ ਦਾ ਸੂਟ ਤਾਂ ਲਿਖ ਲਿਆ, ਤੇ ਫੁੱਫੜ ਦੀ ਪੋਸ਼ਾਕ ਕੌਣ ਲਿਖੂਗਾ?
ਭਾਬੀ ਆ ਲੈ ਅੱਠ ਹਜ਼ਾਰ ਰੁਪਈਆ।
ਫੁੱਫੜ ਕਿਹੜਾ ਹੈਗਾ?
ਅੱਠ ਹਜ਼ਾਰ
ਹੂੰ,
ਇਹਦੇ ਨਾਲ ਕਿੱਥੇ ਇੰਨੇ ਟੱਬਰ ਦੇ ਆਉਣੇ ਕੱਪੜੇ?
ਇਹਦੇ ਨਾਲ ਕੀ?
ਜ਼ਰੂਰੀ ਥੋੜ੍ਹਾ ਸਾਰਿਆਂ ਦੇ ਲੈਣੇ ਨੇ, ਇੱਕ ਅੱਧੇ ਦੇ ਨਾ ਲਿਓ ਯਾਰ,
ਲੈ ਖੁਸ਼ੀ ਦਾ ਟਾਈਮ ਹੈ, ਕਿਉਂ ਨਹੀਂ ਸਾਰਿਆਂ ਨੂੰ ਦੇਣੇ ਪੈਣਗੇ।
ਫਿਰ ਦੇਖ ਕੇ ਜੇ ਲੈ ਲਿਓ।
ਲੈ ਦੇਖ ਕੇ ਕਿਵੇਂ ਲੈ ਲਈਏ? ਆ ਤੇਰੇ ਵਿਆਹ ਵੇਲੇ ਨੂੰ ਚੱਜ ਦੇ ਕੱਪੜੇ ਦਿੱਤੇ ਗਏ, ਤੱਤ ਪੜੱਤੇ ਜੇ ਕੰਮ ਕਰਿਆ ਤੀਗਾ। ਨਾਲੇ ਖੁਸ਼ੀ ਦਾ ਪ੍ਰੋਗਰਾਮ ਆ ਆਪਣੇ ਘਰੇ, ਹੁਣ ਭੂਆ ਹੋ ਗਈ, ਮਾਸੀ ਹੋ ਗਈ, ਮਾਮੀਆਂ ਹੋ ਗਈਆਂ, ਉਹਨਾਂ ਤਾਂ ਆਪਾਂ ਚੱਜ ਦੀ ਲੈ ਕੇ ਦੇਵਾਂਗੇ।
ਚੱਲ ਗਾਹਾਂ ਨੂੰ ਦੇ ਦਾਂਗੇ ਭਾਬੀ, ਐਤਕੀ ਦੇਖ ਕੇ ਜੇ ਲਿਓ ਆਪਦੇ ਹਿਸਾਬ ਦੇ ਨਾਲ।
ਲੈ ਗਾਹਾਂ ਨੂੰ ਗਾਹਾਂ ਤੇ ਗੱਲ ਪਾ ਦਿਆ ਕਰ।
ਹੋਰ
ਹੁਣ ਜਦੋਂ ਆਪਾਂ ਉਹਨਾਂ ਦੇ ਕਿਸੇ ਪ੍ਰੋਗਰਾਮ 'ਚ ਜਾਂਦੇ, ਆਪਾਂ ਨੂੰ ਕਿੰਨੇ ਵਧੀਆ ਕੱਪੜੇ ਲੈ ਕੇ ਦਿੰਦੇ ਨੇ ਉਹ।
ਅਸੀਂ ਉੱਥੇ ਉਧਾਰ ਕਰ ਲਾਂਗੇ, ਤੈਨੂੰ ਫੋਨ ਕਰ ਦਾਂਗੇ ਜੇ ਘਟ ਗਏ ਤਾਂ ਪੈਸੇ।
ਚੱਲ ਕਰ ਲਿਓ ਫੋਨ। ਤੁਹਾਡਾ ਤਾਂ ਬੁੜੀਆਂ ਦਾ ਲੈਣਾ ਦੇਣੀ ਨਹੀਂ ਮੁੱਕਦਾ ਹੈਗਾ। ਪਹਿਲਾਂ ਦਿੱਤੇ ਤਾਂ ਹੈਗੇ ਤੀ ਮੇਰੇ ਵਿਆਹ ਵੇਲੇ, ਦੱਸ।
ਫੇਰ ਕੀ ਹੋ ਗਿਆ ਜੇ ਦਿੱਤੇ ਤੇ? ਅਗਲੀਆਂ ਘਰ ਦੀਆਂ ਕੁੜੀਆਂ ਨੇ, ਰਿਸ਼ਤੇਦਾਰ ਨੇ ਉਹ ਆਪਣੇ।
ਹਾਂ,
ਚੱਲ ਚੰਗਾ, ਚੱਲ ਤੂੰ ਦਵਾਈ ਦਬੂਈ ਜੀ ਲਈ, ਸੋ ਸੁਰਜੇ ਕਰੀ ਜਾਂਦੀ ਆਂ ਤੂੰ।
ਹੋਰ ਇਹਨੂੰ ਤਾਂ ਆਪਣਾ ਜਲਾ ਜਾਂ ਬਲਾ ਹੀ ਹੋਇਆ ਪਿਆ।
ਜਾਓ ਫਿਰ ਟਾਈਮ ਨਾਲ ਮੁੜਿਆ ਉਹਨਾਂ ਨਾਲੇ।
ਹਾਂ, ਟਾਈਮ ਨਾਲ ਤਾਂ ਜਾਂਦੇ। ਪ੍ਰਿੰਜ ਲਾਇਆ ਕਰ, ਆਧਾਰ ਕਾਰਡ ਚੱਕ ਕੇ ਲਿਆ ਮੇਰਾ, ਉਹ ਟਰੰਕ 'ਚ ਪਿਆ ਗਾ, ਨਾਲੇ ਆਪਦਾ ਚੱਕ ਲਈ। ਠੀਕ ਹੈ। ਤੇਰਾ ਆਧਾਰ ਕਾਰਡ?
ਮੇਰਾ ਤਾਂ ਮੇਰੇ ਕੋਲ ਹੀ ਹੈ, ਮੈਂ ਤਾਂ ਸਵੇਰ ਦਾ ਰੱਖੀ ਬੈਠੀ।
ਹਾਂ ਚੱਲ ਲਾ, ਪੈਸੇ ਵੀ ਵਿੱਚੇ ਪਾ ਲਾ।
ਐ ਤਾਂ ਹੱਡ ਦੁਖਣ ਲੱਗ ਗਏ ਮੇਰੇ ਤੋਂ।
ਆ ਆ ਆਊ ਕਿਤੇ ਪਾ ਤੇਰੀ ਮਾਂ ਦੀ ਹੌਲੀ ਮਾਰ ਲਿਆ ਕਰ, ਮੇਰੇ ਸਾਲ ਦਾ ਏਡੇ ਜ਼ੋਰ ਦੇ
ਐ ਥਕਾਵਟ ਹੋਣ ਲੱਗ ਗਈ ਹੁਣ ਤੂੰ।
ਆਏ ਹਾਏ
ਮੁਲਕਾ।
ਮੌਲਾ ਜਿਹਾ ਹੁੰਦਾ ਜਾਂਦਾ, ਕੀ ਹੋ ਗਿਆ?
ਮੌਲਾ ਹੂੰ ਨਹੀਂ ਕੰਜਰ ਤੇ ਹੁਣ।
ਹਾਂ,
ਤੇਰਾ ਬਾਪ ਮੇਤੋਂ ਦੋ ਸਾਲ ਛੋਟਾ ਹੈ। ਹੈ ਫਿਰ ਤੈਨੂੰ ਗੋਦੀ ਚੱਕ ਕੇ ਖੜਿਆ ਮੈਂ।
ਹੂੰ। ਹਾਂ।
ਹੋ
ਨਾ, ਪਹਿਲਾਂ ਵਾਲੀ ਗੱਲ ਜੀ ਰਹੀ ਨਹੀਂ ਹੈਗੀ ਹੁਣ ਤੇਰੇ 'ਚ।
ਉਹ ਭਾਈ, ਹੁਣ ਪਹਿਲਾਂ ਵਾਲੀ ਗੱਲ ਤੂੰ ਕਿੱਥੇ ਭਾਲਦਾ? ਤੇਰੇ ਬਾਪ ਚ ਪਹਿਲਾਂ ਵਾਲੀ ਗੱਲ ਹੈਗੀ ਐ?
ਹਾਂ।
ਆ ਬਾਰਾਂ ਦਾ ਕੀ ਕਰਾਇਆ ਕੰਜਰ ਦਿਆ?
ਹੈਂ,
ਇਹ ਉਹ ਕਹਿੰਦਾ ਵੀ ਚੱਲ ਨਵਾਂ ਸਟਾਈਲ ਪਾ ਦਿੰਦੇ ਆ।
ਪਹਿਲਾਂ ਵਾਲੀ ਗੱਲ ਸੁਣ ਲਾ, ਤੇਰੀ ਬੀਬੀ ਨੂੰ ਪੁੱਛ ਕੇ ਦੇਖੀ, ਜਦੋਂ ਕਹਿੰਦਾ ਭਾਗੂ ਜੱਫਾ ਲਾਉਂਦਾ ਹੁੰਦਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਹੈ
ਹਾਂ।
ਬਹੁਤ ਭਲਵਾਨੀ ਖੇਡੀ ਆ ਮੈਂ
ਦੇਖਦੀ ਹੁੰਦੀ ਸੀ, ਕੋਠੇ ਤੇ ਚੜ ਕੇ ਦੇਖਦੀ ਹੁੰਦੀ
ਹਾਂ।
ਤੇਰੇ ਵਾਂਗੂ। ਆ ਬੋ ਆ ਆ ਬੋਤਾ ਸਟਾਈਲ ਨਹੀਂ ਕਰਾਇਆ ਤੇਰੇ ਵਾਂਗੂ।
ਸੀ। ਆ ਆ ਮੇਰੇ ਸਾਲੇ ਨੇ ਦੇਖ ਲੈ ਦਿੱਤੀ ਮਰੂ ਮੇਰੇ ਸਾਲ ਦਾ ਚੱਜ ਦੇ ਕਰਾ ਲੈ ਕਰ,
ਅੱਜ ਵੀ ਮੇਰੀ ਗੱਲ ਸੁਣ ਲੈ ਓਏ, ਤੂੰ
ਹਾਂ।
ਜੂੜਾ ਰੱਖ ਲਾ।
ਖੜ, ਤੂੰ ਸਾਨੂੰ ਸਾਨੂੰ ਕਹਿ ਦੇਣਾ ਬੁੜੇ ਵੀ, ਸਾਨੂੰ ਬੁੜੇ ਨੂੰ ਅਕਲ ਨਹੀਂ ਹੈਗੀ ਅਨਪੜ੍ਹਾਂ ਨੂੰ।
ਹਾਂ।
ਅਸੀਂ ਆਪ ਦਾ ਕਦੇ ਨੰਗਾ ਸਿਰ ਲੈ ਕੇ ਕਦੇ ਸੜਕ ਤੇ ਨਹੀਂ ਗਏ।
ਆ ਦੇਖ ਲੈ, ਆ ਦੇਖ ਲੈ, ਲੈ ਮੇਰੇ ਸਾਲ ਹੱਥ ਰੱਖ ਲੈ,
ਇਹ ਗੱਲ ਹੈ।
ਹੈਂ,
ਚੱਲ ਠੀਕ ਆ ਫਿਰ, ਚੰਗਾ।
ਗੜ ਜਾਣਗੇ। ਓਏ ਹਾਏ, ਵਗ ਜਾ ਵਗ ਜਾ।
ਮੈਂ ਚਾਹ ਪੀ ਉਹ ਕਰ ਲਈ ਬਣਾ ਕੇ।
ਆ
ਆਏ ਇੱਥੇ ਦਾ
ਵਗ ਗਿਆ ਆਗੂਆ ਦੇਖ ਕੇ ਕਰ ਯਾਰ ਹੈ।
ਗੇਟ ਦਾ ਮੇਰੇ
ਲੈ ਲਿਆ ਆਧਾਰ ਕਾਰਡ?
ਹਾਂਜੀ ਹਾਂਜੀ ਜੀ, ਚਲਾਇਆ ਤੂੰ ਜਾ।
ਚਲ ਵਧੀਆ। ਮੇਰੇ ਤਾਂ ਫੇਸ ਵਾਸ਼ ਮੁੱਕਿਆ ਪਿਆ, ਮੈਂ ਤਾਂ ਫੇਸ ਵਾਸ਼ ਵੀ ਲੈ ਕੇ ਆਉਣਾ।
ਨਿੱਕ ਸੁੱਕ ਸਾਰਾ ਕਿਆ ਪਿਆ ਹੈਗਾ।
ਆ ਗਿਆ ਕੋਲੇ ਕੱਛ ਕੇ।
ਮੇਰੇ ਸਾਲੇ ਦੇ ਮੈਂ ਹੁਣ ਕਰ ਦੂੰ ਇੰਜਣ ਮਰਾ ਥਾਪੜਾ ਜੇ ਮੈਂ। ਬੰਦੇ ਦੀ ਕਦਰ ਹੀ ਨਹੀਂ ਹੈਗੀ ਕੋਈ। ਬੰਦਾ ਥੱਕ ਅੱਕ ਗਿਆ, ਰੋਟੀ ਪਾਣੀ ਦਾ ਕੀ ਪੁੱਛਣਾ।
ਕੋਈ ਨਾ ਭਾਗੂਆ, ਕੋਈ ਨਾ ਭਾਗ ਨਾ
ਤੁਸੀਂ ਭਾਈ ਕਿੱਧਰ ਚੱਲ ਪਿਆ ਤਿੰਨੇ ਜਣੀਆਂ?
ਬਾਈ, ਅਸੀਂ ਮੰਡੀ ਜਾ ਕੇ ਆਉਂਦੇ ਤੇ ਕੱਪੜਾ ਕੱਪੜਾ ਲੀੜਾ ਜਿਹਾ ਲੈ ਕੇ ਆਉਣਾ ਹੈਗਾ।
ਜਾਓ ਭਾਈ ਜਾ।
ਕੱਪੜਾ ਲੀੜਾ ਲੈ ਕੇ
ਉਹ ਪ੍ਰੋਗਰਾਮ ਨਹੀਂ ਆਊਗਾ ਕਿ ਆਪਾਂ ਪਾਠ ਕਰਾਵਾਂਗੇ ਸੁਖਮਨੀ ਸਾਹਿਬ ਦਾ।
ਉਹ ਤੂੰ ਕਾ ਰਾਹ ਰੋਕ ਕੇ ਖੜ ਗਿਆ ਯਾਰ, ਕੀ ਹੋ ਗਿਆ?
ਮੈਂ ਤਾਂ ਪੁੱਛਦਾ ਵੀ ਕਿੱਥੇ ਜਾਂਦੀਆਂ ਨੇ ਬੀਬੀਆਂ।
ਤਿੰਨ ਜਣੀਆਂ ਕਾਹਤੇ ਜਾਣੀਆਂ ਫਿਰ?
ਅਸ-
ਬੱਸ ਤੇ ਜਾਣਗੀਆਂ, ਹੋਰ ਕਾਹਤੇ ਜਾਣਗੀਆਂ?
ਤੂੰ ਘਰੇ ਕੀ ਕਰਦਾ? ਤੂੰ ਲੈ ਜਾ ਭਾਈ ਮੋਟਰਸਾਈਕਲ।
ਮੈਂ ਤਿੰਨ ਜਣਿਆਂ ਨੂੰ ਮੋਟਰਸਾਈਕਲ ਤੇ ਲੈ ਜਾਊਂਗਾ? ਨਾਲੇ ਤਾਂ ਬੁੜੀਆਂ ਨੇ ਇੱਕ ਦੁਕਾਨ ਚੋਂ ਨਿਕਲਣੇ, ਇੱਕ ਚੋਂ ਵੜਨਗੀਆਂ। ਮੈਂ ਕਿੱਥੇ ਬਾਜ਼ਾਰ 'ਚ ਮੋਟਰਸਾਈਕਲ ਵੜਦਾ ਫਿਰੂੰਗਾ?
ਨਾਲੇ ਮੋਟਰਸਾਈਕਲ ਤੇ ਸਮਾਨ ਥੋੜੀ ਨਾ ਆਉਣਾ, ਸਕੂਟਰੀ ਤੇ ਕਿਹੜਾ ਸਮਾਨ ਆਜੂ?
ਸਕੂਟਰੀ ਲੈ ਚੱਲਦੇ।
ਤਿੰਨੇ ਜਣੀਆਂ ਬੈਠਾਂਗੀਆਂ ਕਿ
ਉਹ ਖੜਾ ਹੋ ਗਿਆ ਕਿੱਥੇ
ਚੱਲ ਐ ਕਰੋ,
ਸਮਾਨ ਆਊ?
ਸਕੂਟਰੀ ਯਾਰ?
ਆ ਇੱਥੋਂ ਦਿਲਪ੍ਰੀਤ ਬੱਸ ਆਵਾ ਚੜ ਜਾਓ ਭਾਈ ਉਹਦੀ।
ਹੋਰ
ਲੈ ਬਾਈ, ਘੋੜੇ ਵਾਲੀ ਘੋੜੇ ਵਾਲੀ ਬੱਸ ਤੇ ਜਾਵਾਂਗੇ, ਜ਼ਰੂਰੀ ਕਿਰਾਇਆ ਲਾਉਣਾ ਹੈਗਾ।
ਅਸੀਂ ਤਾਂ ਘੋੜੇ ਵਾਲੀ ਤੇ ਜਾਵਾਂ।
ਇਹ ਬਚਣਗੇ ਉਹ।
ਆਧਾਰ ਆਧਾਰ ਕਾਰਡ ਲੱਗਦਾ ਤੇ ਤਾਂ
ਫਿਰ ਕੀ ਹੈ, ਜੇ ਸਰਕਾਰ ਨੇ ਕਿਰਾਇਆ ਫ੍ਰੀ ਕੀਤਾ ਉਹਦਾ ਫਾਇਦਾ ਤਾਂ ਲੈਣਾ ਚਾਹੀਦਾ ਹੈ। ਨਾਲੇ ਜਿਹੜੇ ਪੈਸੇ ਕਿਰਾਏ ਵਾਲੇ ਬਚਣਗੇ ਉਹਨਾਂ ਦਾ ਅਸੀਂ ਜੂਸ ਪੀਆਵਾਂਗੇ।
ਓਏ ਭਾਈ, ਮੈਂ ਤੈਨੂੰ ਹੁਣ ਪਿਆ ਦੂੰ ਗੰਨੇ ਦਾ ਰਸ ਇੱਥੇ।
ਓ ਯਾਰ ਤੈਨੂੰ ਕੀ ਹੁੰਦਾ ਵਗ ਜਾਣ ਤੇ, ਤੂੰ ਕਾਹਤੋਂ ਰਾਹ ਰੋਕ ਰੱਖਿਆ ਯਾਰ?
ਆਨੂੰ ਦੱਸਿਆ, ਮੇਰੀ ਸੁਣ ਗੱਲ ਓਏ, ਕਈ ਵਾਰ ਆਧਾਰ ਕਾਰਡ ਡਿੱਗਿਆ, ਕੋਈ ਬੰਦਾ ਧੱਕੇ ਨਾਲ ਲੂਣ ਦੇ ਦੋ, ਤੈਨੂੰ
ਮੇਰੀ ਗੱਲ ਸੁਣ ਯਾਰ,
ਓਏ ਯਾਰ ਕਾਮਲੀਆਂ ਥੋੜੂ ਨੇ ਯਾਰ, ਇਹਨਾਂ ਨੂੰ ਪਤੀ ਆ ਹੁਣ, ਡਾਕੂਮੈਂਟ ਤਾਂ ਸਾਂਭ ਕੇ ਰੱਖਣਗੀਆਂ ਇਹ।
ਦੱਸਾਂ ਮੈਂ। ਹਾਂ ਭਾਈ, ਤੈਨੂੰ ਨਹੀਂ ਪਤਾ। ਹਾਂ, ਡਿੱਗਦਾ ਤਾਂ ਕਈ ਵਾਰ ਪਤਾ ਨਹੀਂ ਲੱਗਦਾ।
ਆ ਆ ਲੈ ਭਾਈ, ਡੇਢ ਸੌ ਰੁਪਏ ਲੈ ਜਾਓ ਆਪਦਾ ਸਿਰ।
ਸੱਠ ਰੁਪਏ ਹੋਰ ਦੇ ਦੇ, ਉਹ ਪੀ ਲੈਣਗੇ ਗੰਨੇ ਵਾਲਾ।
ਆ ਲੈ, ਪਰ ਆਧਾਰ ਕਾਰਡ ਨਹੀਂ ਵਰਤਣਾ ਬਸ ਤੇ।
ਹਾਂ ਚਲੋ,
ਓ ਯਾਰ ਪੈਸੇ ਯਾਰ ਦਿੱਤੇ ਹੋਏ ਨੇ, ਵਗ ਜਾਣ ਤੇ ਫਿਰ ਕੀ ਹੁੰਦਾ ਯਾਰ?
ਆ ਕਾਹਨੂੰ ਦੱਸਿਆ ਉਹ
ਗੱਲ ਕੀ ਆ ਮੈਨੂੰ ਐਂ ਤਾਂ ਦੱਸੋ।
ਉਰੇ ਆ ਓਏ,
ਮੰਨੀ ਦੀ ਹੁੰਦੀ ਆ ਯਾਰ ਹੈ।
ਉਰੇ।
ਸਰਕਾਰ ਨੇ ਸਕੀਮ ਚਲਾਈ ਹੈ ਲੈ।
ਬਾਬਾ ਬਾਈ ਭਾਈ ਤੁਸੀਂ ਮੜਾ
ਓ ਯਾਰ ਊਂ ਤਾਂ ਤੂੰ ਕਹਿਣਾ ਸਰਕਾਰ ਦੀਆਂ ਸਕੀਮਾਂ ਦਾ ਲਾਹਾ ਲੈ, ਫਿਰ ਕੀ ਹੁੰਦਾ ਜੇ ਵਗ ਜਾਣਗੀਆਂ ਇਹ? ਚੱਲ ਤੇ ਸਮਝਾ ਯਾਰ ਇਹਨੂੰ ਮਾੜਾ ਮੋਟਾ।
ਓਏ ਕੰਜਰ ਦਿਆ, ਕਈ ਵਾਰ ਚੀਜ਼ ਗਿਰ ਜਾਂਦੀ, ਅਗਲਾ ਧੱਕੇ ਨਾਲ ਲੂਣ ਦੇ ਦੂਗਾ, ਫਿਰ ਕੀ ਕਰੇਗਾ ਤੂੰ?
ਉਹ ਲੂਣ ਕੀ ਕਹੀ
ਹੈ
ਓਏ ਲੋਨ ਕਹਿੰਦਾ ਕੰਜਰ ਦਾ ਲੋਨ ਨੂੰ।
ਜਾਂਦਾ ਯਾਰ ਇਹ?
ਹਾਂ, ਫਿਰ ਕੀ ਕਰੇਗਾ ਤੂੰ?
ਉਹ ਐ ਥੋੜੂ ਹੁੰਦਾ, ਕੋਈ ਓ ਟੀ ਪੀ ਆਉਂਦਾ, ਸਾਈਨ ਸੂਣ ਹੁੰਦੇ
ਕਿੱਥੋਂ ਪੈਸੇ ਭਰ?
ਮੇਰੀ ਗੱਲ ਸੁਣ ਲਾ ਓਏ, ਓ ਮੇਰੀ ਗੱਲ ਸੁਣ ਲਾ, ਉਹ ਲੋਲਿਆ, ਕੰਜਰ ਦਾ ਕੱਲਾ ਆਧਾਰ ਕਾਰਡਾਂ ਤੇ ਨਹੀਂ, ਬੱਸਾਂ ਤੇ ਨਹੀਂ ਵਰਤਿਆ ਜਾਂਦਾ ਆਧਾਰ ਕਾਰਡ, ਇਹ ਇਹ ਹੋਟਲਾਂ 'ਚ ਹੀ ਵਰਤਿਆ ਜਾਂਦਾ।
ਹੁੰਦੇ ਨੇ ਤਾਂ ਤੁਸੀਂ ਤਾਂ।
ਮੇਰੀ ਸੁਣ, ਐ ਨਹੀਂ ਕਹਿੰਦਾ ਹੈ, ਐ ਨਹੀਂ ਕਹਿੰਦਾ।
ਇੱਥੇ ਮੈਂ ਹੁਣੀ ਨਿਬੇੜ ਕੇ ਆਇਆ ਹਲੇ ਪੰਚਾਇਤ ਦਾ ਰੌਲਾ,
ਆਪਣੀਆਂ ਬੀ ਆਪਣੀਆਂ ਬੀਬੀਆਂ ਤੇ ਭਰੋਸਾ ਹੀ ਗਲਤ ਨਹੀਂ ਜਾਂਦੀ ਆ, ਪਰ ਅਸੀਂ ਪਿੰਡ 'ਚ ਨਵੇੜ ਕੇ ਆਇਆ ਪੰਚਾਇਤ ਦਾ ਹੈ।
ਸਮਝ ਗਿਆ ਮੇਰੀ ਗੱਲ? ਜਿੰਨੇ ਤੀਵੀਂ ਦੇ ਆਧਾਰ ਕਾਰਡ ਨੇ ਸਾਰੇ ਮੈਨੂੰ ਫੜਾਓ ਭਾਈ, ਮੈਂ ਉਹਦੇ ਕਬਜ਼ੇ 'ਚ ਰੱਖੂ।
ਹਾਂ,
ਓਏ ਯਾਰ ਐ ਹੁਣ ਚਾਚੇ ਯਾਰ ਜਾ
ਕਈ ਵਾਰ ਮੇਰੀ ਸੁਣ ਗੱਲ ਫਿਰ ਯਾਰ, ਇਹ ਕਰ ਰਹੀ ਆ ਸਰਕਾਰ ਸਰਵੇ ਵੀ ਕਿੰਨੇ ਲੋਕ ਲੁੱਚੇ ਉਹ ਚਾਹੁੰਦੇ ਨੇ ਹੈ।
ਮੈਨੂੰ ਐ ਦੱਸੀ ਮੇਰੀ ਗੱਲ,
ਜੇ ਇਹਨਾਂ ਦਾ ਆਧਾਰ ਕਾਰਡ ਗਿਰ ਗਿਆ, ਕੋਈ ਲੈ ਕੇ ਦੁਰਵਰਤੋਂ ਕਰ ਗਿਆ ਆਧਾਰ ਕਾਰਡ ਦੀ, ਨਾ ਤਾਂ ਇਹਨਾਂ ਦਾ ਪਊਗਾ ਹੈ, ਨਾ ਤਾਂ ਇਹਨਾਂ ਦਾ ਪਊ ਬਦਨਾਮ ਇਹ ਹੋ ਹੈ।
ਜਮਾ ਸਹੀ ਗੱਲ ਆ ਦੀ। ਨਾਲੇ ਦੂਜੀ ਦੂਜੀ ਗੱਲ ਇੱਕ ਹੋਰ ਸੁਣ ਓਏ, ਤੇਰੀ ਬਹੂ ਨੂੰ ਐ ਪੁੱਛ ਵੀ ਤੂੰ ਤੇਰੀ ਬਹੂ ਆਧਾਰ ਕਾਰਡ ਤੇ ਕਿੰਨੇ ਕੁ ਵਾਰ ਗਈ ਆ ਵਾਸਤੇ?
ਕਿ
ਹੈਂ
ਉਹਨੂੰ ਪੁੱਛੀ ਗਿਆ ਕਿੰਨੇ ਕੁ ਵਾਰ ਆਧਾਰ ਕਾਰਡ ਵਾਸਤੇ ਗਈ ਹੈ ਆਧਾਰ ਕਾਰਡ ਵਾਲੀ ਵਾਸਤੇ।
ਅੱਧਾ ਤਾਂ ਪੁੱਛ ਲੂੰਗਾ ਕੋਈ ਨਾ।
ਜਾਂਦੀ ਹੋਣੀ, ਜਾਂਦੀ ਹੋਣੀ ਜਦੋਂ ਪੜ੍ਹਦੀ
ਮੇਰਾ ਖਸਮਾ ਕੱਲਾ ਤੀਵੀਂ ਆਧਾਰ ਕਾਰਡ ਵਾਸਤੇ ਬਣੀ ਵਰਤਦੀ, ਹੋਟਲਾਂ 'ਚ ਵਰਤਿਆ ਜਾਂਦਾ ਇਹ
ਹੈ ਸਕੂਲ 'ਚ, ਹਾਂ ਸਕੂਲ 'ਚ ਪੜ੍ਹਦੀ ਤੇ ਉਹ ਤਾਂ ਜਾਂਦੀ ਹੋਣੀ।
ਐਂ ਤਾਂ ਨਹੀਂ ਵਰਤਦੀਆਂ ਹੁੰਦੀਆਂ ਯਾਰ,
ਨਹੀਂ ਜਾਂ ਬੱਸ ਦਾ ਯਾਰ ਕੀ ਪਤਾ ਲੱਗਦਾ
ਹੈ। ਕੀ ਤਵਾਰ ਹੈ ਹੁਣ
ਐਂ ਤਾਂ ਹੁਣ
ਹਾਏ,
ਘਰੇ ਹੁਣ ਉਹ ਦੇਖੋ ਭੈਣ ਦਾ ਉਹਦੇ ਜਿਹੜਾ ਅਸੀਂ ਰੌਲਾ ਨਿਬੇੜ ਕੇ ਆਇਆ ਨਾ ਤਾਂ ਅਸੀਂ ਹੈ, ਜਿਹੜਾ ਰੌਲਾ ਨਿਬੇੜ ਕੇ ਆਇਆ ਉਹ ਸਾਰੀ ਬਿੱਲ ਭਰਨ ਜਾਂਦੀ ਤੀਵੀਂ
ਕੀ ਪਤਾ ਡੱਡਾ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ ਭਰਾਵਾ। ਹਾਏ
ਨਾ।
ਤਾਂ।
ਇਹਦਾ ਫਿਰ ਕਿਤੇ ਉਹ ਸਾਰਾ ਰਿਕਾਰਡ ਦੀ ਨਿਕਲਦਾ ਵੀ ਕਿੱਥੇ ਕਿੱਥੇ ਵਰਤਿਆ ਹੈ।
ਨਿਕਲ ਜਾਂਦਾ, ਨਿਕਲ ਜਾਂਦਾ, ਨਿਕਲ ਜਾਂਦਾ, ਸਰਕਾਰਾਂ ਕੋਲ ਜਾਂਦਾ ਸਾਰਾ।
ਇਹ ਤਾਂ ਨਹੀਂ ਜਾਂਦੀ, ਇਹ ਥੋੜੂ ਜਾਊਗੀ ਇਹ ਤਾਂ ਹੈ।
ਪੁੱਛ ਕੇ ਦੇਖੀ ਮਾੜੇ ਜਿਹਾ, ਪੁੱਛ ਕੇ ਦੇਖੀ ਕੀ ਪਤਾ ਆਪਾਂ ਨੂੰ ਕੀ ਲੈਣਾ
ਚੱਲ ਐਂ ਕਰੋ ਫਿਰ, ਫੜਾਓ ਆਧਾਰ ਕਾਰਡ ਜਾ, ਹੋਰ ਕਾਹਨੂੰ ਪਤਾ ਕੀ ਹੈ।
ਆਧਾਰ ਕਾਰਡ। ਭਾਈ ਮੈਨੂੰ ਦਿਓ, ਜਦੋਂ ਲੋੜ ਹੋਈ ਮੈਂ ਤੁਹਾਨੂੰ ਆਪੇ ਦੂੰ।
ਹਾਂ ਫੜਾ ਦੋ ਪ੍ਰਾਂਜਲ।
ਬਾਈ ਜੀ, ਬਾਈ ਜੀ, ਮੇਰੀ ਗੱਲ ਸੁਣੋ, ਮ, ਕਿਉਂ ਚਾਰ ਰੁਪਏ ਲਾਉਣੇ ਆ, ਉਹੀ ਵੱਧ ਜਾਣ।
ਉਹ ਭਾਈ ਤੂੰ ਸਾ- ਅਸੀਂ ਕਬੀਲਦਾਰੀ ਐ, ਤੁਹਾਨੂੰ ਰੁਪਈਆ ਦੇਤਾ ਮੈਂ ਸੱਠ ਸੱਠ ਵੱਧ ਦੇ ਦੇ ਆਧਾਰ ਕਾਰਡ ਤੰਨੇ ਫੜਾਓ,
ਉਹ ਚੱਲ ਕੋਈ ਨਾ, ਵੱਡਾ ਗਾ ਹੁਣ ਇਹਨੂੰ ਦੇ ਦੋ, ਦੇ ਦੋ ਭਾਬੀ, ਦੇ ਦੇ।
ਆ ਫੜ ਭਾਈ, ਆ ਫੜ ਹੋਰ।
ਆ ਵੀ ਲੈ ਜਾਓ।
ਬਈ ਉਹ ਤਾਂ ਆਪਣੀ ਫਾਇਦਾ ਉਹ ਚੀਜ਼ ਤਾਂ
ਉਹ ਭਾਈ ਤੂੰ ਜ਼ਿਆਦੇ ਨਾ ਬੋਲ, ਬੰਤ ਵਾਲੀ ਐ, ਤੂੰ ਮੈਨੂੰ ਆਧਾਰ ਕਾਰਡ ਦੇ ਫੜਾ ਨਹੀਂ, ਤੇਰੇ ਦਾ ਜਮੀ ਬੰਦ ਕਰੂ ਆਧਾਰ ਕਾਰਡ ਵਾਲੇ ਵਾਸਤੇ ਜਾਣਾ।
ਪ੍ਰਾਂਜਲ ਮਾੜਾ ਉਰੇ ਹੀ ਤੇਰੇ ਨਾਲ ਗੱਲ ਕਰਨੀ ਆ। ਆਧਾਰ ਕਾਰਡ ਫੜਾਈ ਮਾੜਾ ਉਰੇ ਹੀ, ਆ ਫੜਾਈ ਮਾੜਾ ਆ,
ਫਿਰ ਆਪ ਨਾਲ ਚੱਲ ਵੜਿਆ ਕਰ।
ਫੜਾ ਰਾ ਤੇਰਾ ਭਾਈ,
ਉਰੇ ਹੀ ਮਾੜਾ ਆ।
ਆਤੀ ਬਈ ਮੇਰਾ ਵੋਟ ਕਾਰਡ ਹੈ।
ਹੈ
ਹਾਂ
ਜਾਓ ਹੁਣ
ਮੈਨੂੰ ਐਂ ਦੱਸ,
ਹਾਂ
ਲੰਘ ਜਾਓ।
ਆਪਣੇ ਉਧਰ ਤਾਂ ਚੱਲਦੀਆਂ ਨੇ ਉਹ ਘੋੜੇ ਵਾਲੀਆਂ ਬੱਸਾਂ ਆਧਾਰ ਕਾਰਡ ਵਾਲੀਆਂ ਹੈ, ਚੜੀਆਂ ਤੂੰ ਤੇ ਕਦੇ?
ਹਾਂ ਹਾਂ। ਉਹ ਲੈ ਹੁਣ ਤੱਕ ਜਦੋਂ ਕਾਲਜ ਜਾਂਦੀ ਸੀ ਬੱਸ ਤੇ ਜਾਂਦੀ ਸੀ, ਉਸ ਤੇ ਆਧਾਰ ਕਾਰਡ ਤੇ ਜਾਂਦੀ ਹੁੰਦੀ ਸੀਗੀ।
ਕਿੰਨੀ ਕੁ ਵਾਰ ਚੜੀਆਂ?
ਹੁਣ ਤਾਂ ਤਿੰਨ ਸਾਲ ਹੋ ਗਏ।
ਤਿੰਨ ਸਾਲ ਚੜ੍ਹਦੀ ਰਹੀ ਇੱਥੇ।
ਹਾਂ, ਗੱਲ ਕੀ ਹੋ ਗਈ? ਤੁਸੀਂ ਮੁੱਦਾ ਕਾਹਤੋਂ ਬਣਾ ਲਿਆ ਗੱਲ ਦਾ?
ਚੱਲ ਵਗ ਜਾ ਫਿਰ, ਕੁਛ ਨਹੀਂ, ਵਗ ਜਾ ਚੱਲ।
ਗੱਲ ਕੀ ਹੋ ਗਈ?
ਹੁਣ ਦੇ ਤਾ ਤੂੰ ਆਧਾਰ ਕਾਰਡ ਇਹਨੂੰ ਪੱਕਾ ਦੇਤਾ?
ਹਾਂ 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 ਹਾਂ, ਫੜਾਤਾ ਬਾਈ ਨੂੰ।
ਕੋਈ ਹੋਰ ਡਾਕੂਮੈਂਟ ਤਾਂ ਨਹੀਂ ਆਇਆ ਤੇਰੇ ਲਵੇ?
ਓਹੋ, ਕੁਛ ਨਹੀਂ ਹੈਗਾ, ਪੈਸੇ ਆ ਬਸ, ਲੈ ਵੇਖ ਲਓ, ਲੈ ਆ ਲਓ।
ਕੀ ਹੋ ਗਿਆ? ਨਾ ਮੈਨੂੰ ਐ ਦੱਸ ਵੇ, ਆਹ ਜਿਹੜੀਆਂ ਹੋਰ ਲੋਕਾਂ ਦੀ ਤੀਵੀਆਂ ਬੱਸ ਤੇ ਜਾਂਦੀਆਂ ਨੇ ਘੋੜੇ ਤੇ ਚੜ ਕੇ, ਉਹ ਤੀਵੀਆਂ ਨਹੀਂ ਕਿਸੇ ਦੀਆਂ?
ਹੋਰ ਤਾਂ ਜਾ ਜਾਣ ਤੂੰ, ਤੁਸੀਂ ਨਹੀਂ ਜਾਣਾ ਬਸ, ਹੋਰਾਂ ਦੀਆਂ ਦਾ ਕੀ ਲੈਣਾਗਾ ਆਪਾਂ ਨੇ।
ਚਲ ਆ ਜਾਓ, ਇਹ ਤਾਂ ਐਂ ਕਰੀ ਜਾਣਗੇ।
ਚੱਲ ਉਹੀ ਮੱਚੇ ਰਹਿਣਗੇ ਸਾਰਾ ਦਿਨ।
ਆ ਜਾਓ ਭੈਣ, ਚੱਲੀਏ ਆਪਾਂ, ਲੇਟ ਹੋ ਜਾਂਗੇ।
ਭੈਣ ਦੇ ਯਾਰਾਂ ਨੇ ਕੋਹੀ ਜੀ ਲਾਤੀ ਯਾਰ ਮੇਰੇ ਤਾਂ ਅੰਦਰ ਹੈਂ। ਨਾ ਯਾਰ ਇਹ ਤਾਂ ਨਹੀਂ ਯਾਰ ਇਹ ਜੀ ਹੋਣੀ, ਪਰ ਜਾਂਦੀ ਵੀ ਤਿੰਨ ਸਾਲ ਰਹੀ ਆ ਯਾਰ, ਕਦੇ ਤਾਂ ਚਾਂਸ ਬਣੀ ਹੋਊ। ਸਾਲਾ ਜੀਜਾ ਲੱਗਣੋਂ ਹਟ ਗਿਆ ਯਾਰ ਮੇਰਾ ਤਾਂ। ਓਏ ਮੇਰੀ ਗੱਲ ਸੁਣੀ ਓਏ।
ਹਾਂਜੀ, ਉਹ ਪ੍ਰਧਾਨ ਬੋਲ।